ਆਏ ਹੋਏ ਦਾਦਾ ਦਾਦੀ ਅਤੇ ਨਾਨਾ ਨਾਨੀ ਦਾ ਹੱਥ ਜੋੜ ਕੇ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ।
ਆਏ ਖਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ, ਉਹ ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਉਹ ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਨੂੰ ਅਸੀਂ ਕਹਿੰਦੇ ਹਾਂ ਦਾਦਾ ਦਾਦੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਦਾਦਾ ਦਾਦੀ, ਜੀ ਲਈ ਉਹਨਾਂ ਨੇ ਜ਼ਿੰਦਗੀ ਸਾਡੀ ਦਿੱਤਾ। ਉਹਨਾਂ ਨੇ ਬੱਚਿਆਂ ਤੇ ਪੋਤੀਆਂ ਪੋਤੀਆਂ ਨੂੰ ਪਿਆਰ, ਤਾਂ ਕਿ ਅੱਗੋਂ ਮਿਲੇ ਉਹਨਾਂ ਨੂੰ ਸਤਿਕਾਰ। ਜੋ ਬੱਚੇ ਕਰਦੇ ਹਨ ਵੱਡਿਆਂ ਦੀ ਸੇਵਾ, ਮਿਲਦਾ ਹੈ ਉਹਨਾਂ ਨੂੰ ਮਿੱਠਾ ਮੇਵਾ।
ਜੀ ਹਾਂ, ਇਹ ਗੱਲ ਬਿਲਕੁਲ ਸੋਲਾਂ ਆਨੇ ਸੱਚ ਹੈ ਕਿ ਸਾਨੂੰ ਵੱਡਿਆਂ ਦਾ ਸਤਿਕਾਰ ਅਤੇ ਆਦਰ ਕਰਨਾ ਚਾਹੀਦਾ ਹੈ।
ਫਤਿਹਗੜ ਚੂੜੀਆਂ ਦੇ Convent School ਵੱਲੋਂ ਕਰਵਾਇਆ ਗਿਆ ਨਵੇਕਲਾ ਪ੍ਰੋਗਰਾਮ। ਸਕੂਲੀ ਬੱਚਿਆਂ ਦੇ ਦਾਦਾ ਦਾਦੀ ਅਤੇ ਨਾਨਾ ਨਾਨੀ ਪ੍ਰੋਗਰਾਮ 'ਚ ਬਣੇ ਖਿੱਚ ਦਾ ਕੇਂਦਰ। ਪ੍ਰੋਗਰਾਮ 'ਚ ਬੱਚਿਆਂ ਨੂੰ ਗ੍ਰੈਂਡ ਪੇਰੈਂਟਸ ਦਾ ਸਤਿਕਾਰ ਕਰਨ ਦਾ ਦਿੱਤਾ ਸੁਨੇਹਾ। ਫਤਿਹਗੜ ਚੂੜੀਆਂ ਦੇ SHO Kirandeep Singh ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਗ੍ਰੈਂਡ ਪੇਰੈਂਟਸ ਦਾ ਕੀਤਾ ਗਿਆ ਸ਼ਾਨਦਾਰ ਸਵਾਗਤ। ਖੁਸ਼ੀ 'ਚ ਗਦਗਦ ਦਿਖਾਈ ਦਿੱਤੇ ਮਾਪੇ। ਗ੍ਰੈਂਡ ਪੇਰੈਂਟਸ ਨੇ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦਾ ਕੀਤਾ ਧੰਨਵਾਦ। ਫਤਿਹਗੜ ਚੂੜੀਆਂ ਦੇ ਸੰਤ ਫਰਾਂਸਿਸ Convent School ਵਿਖੇ ਸਕੂਲ ਦੇ ਡਾਇਰੈਕਟਰ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖ ਰੇਖ ਹੇਠ The Roots of the Family Grand Parents program ਕਰਵਾਇਆ ਗਿਆ, ਜਿਸ ਵਿੱਚ ਫਤਿਹਗੜ ਚੂੜੀਆਂ ਦੇ SHO Kirandeep Singh Chief Guest ਵਜੋਂ ਸ਼ਾਮਲ ਹੋਏ। ਉਹਨਾਂ ਦੇ ਨਾਲ ਨਵੀਸ਼ ਨੰਦਾ ਸ਼ੱਬੀ ਵੀ ਮੌਜੂਦ ਸਨ। ਪ੍ਰੋਗਰਾਮ 'ਚ ਸ਼ਾਮਲ ਹੋਣ ਲਈ ਆਏ ਸਕੂਲੀ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਦਾ ਸਕੂਲੀ ਬੱਚਿਆਂ ਅਤੇ ਸਕੂਲ ਮੈਨੇਜਮੈਂਟ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਦਾਦਾ ਦਾਦੀ ਅਤੇ ਨਾਨਾ ਨਾਨੀ ਦੇ ਸਕੂਲ 'ਚ ਆਉਣ ਤੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਨੂੰ ਵੇਖ ਕੇ ਗ੍ਰੈਂਡ ਪੇਰੈਂਟਸ ਖੁਸ਼ੀ 'ਚ ਗਦਗਦ ਹੋਏ ਦਿਖਾਈ ਦਿੱਤੇ। ਇਸ ਮੌਕੇ ਗ੍ਰੈਂਡ ਪੇਰੈਂਟਸ ਵੱਲੋਂ ਵੀ ਸਟੇਜ ਉੱਪਰ ਆਪਣੇ ਜ਼ਮਾਨੇ ਦੇ ਪੁਰਾਣੇ ਰੀਤੀ ਰਿਵਾਜਾਂ ਅਨੁਸਾਰ ਗੀਤ ਗਾਏ ਗਏ, ਬੋਲੀਆਂ ਪਾਈਆਂ ਗਈਆਂ ਅਤੇ ਗਿੱਧਾ ਵੀ ਪਾਇਆ ਗਿਆ ਅਤੇ ਕਈ ਤਰ੍ਹਾਂ ਦਾ ਮਨੋਰੰਜਨ ਵੀ ਕੀਤਾ ਗਿਆ। ਇਸ ਮੌਕੇ ਗ੍ਰੈਂਡ ਪੇਰੈਂਟਸ ਨੇ ਫਾਦਰ ਜੌਨ, ਪ੍ਰਿੰਸੀਪਲ ਸਿਸਟਰ ਸ਼ੋਭਿਤਾ ਅਤੇ ਸਕੂਲ ਸਟਾਫ ਦੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਸਕੂਲ ਵੱਲੋਂ ਕਰਵਾਏ ਗਏ ਸ਼ਾਨਦਾਰ ਪ੍ਰੋਗਰਾਮ ਨੂੰ ਵੇਖ ਕੇ ਉਹ ਬੇਹੱਦ ਖੁਸ਼ ਹਨ ਅਤੇ ਉਹਨਾਂ ਕਿਹਾ ਕਿ ਅਜਿਹੇ ਪ੍ਰੋਗਰਾਮ ਨਾਲ ਬੱਚਿਆਂ ਅਤੇ ਦਾਦਾ ਦਾਦੀ ਅਤੇ ਨਾਨੀ ਨਾਨਾ ਦੀ ਬੱਚਿਆਂ ਨਾਲ ਨੇੜਤਾ ਵਧੇਗੀ ਤੇ ਆਪਸੀ ਪਿਆਰ ਵੀ ਵਧੇਗਾ। ਇਸ ਮੌਕੇ Chief Guest SHO Kirandeep Singh ਨੇ ਕਿਹਾ ਕਿ ਸੋਸ਼ਲ ਮੀਡੀਆ ਅਤੇ ਫੋਨਾਂ ਤੇ ਰੁਝਾਨ ਵਧਣ ਕਾਰਨ ਗ੍ਰੈਂਡ ਪੇਰੈਂਟਸ ਅਤੇ ਬੱਚੇ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਹਨ ਅਤੇ ਇਸ ਪ੍ਰੋਗਰਾਮ ਹੋਣ ਦੇ ਨਾਲ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਮਿਲੇਗੀ ਅਤੇ ਦਾਦੀ ਦਾਦਾ ਅਤੇ ਨਾਨੀ ਨਾਨੇ ਦਾ ਆਪਸੀ ਬੱਚਿਆਂ ਨਾਲ ਪਿਆਰ ਵਧੇਗਾ ਅਤੇ ਨੇੜਤਾ ਵਧੇਗੀ। ਉਹਨਾਂ ਕਿਹਾ ਕਿ ਅਜਿਹਾ ਪ੍ਰੋਗਰਾਮ ਉਹਨਾਂ ਵੱਲੋਂ ਪਹਿਲਾਂ ਕਦੇ ਨਹੀਂ ਦੇਖਿਆ ਗਿਆ, ਜੋ Convent School ਵੱਲੋਂ ਕਰਵਾਇਆ ਗਿਆ ਹੈ। ਇਸ ਮੌਕੇ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਸਿਸਟਰ ਸ਼ੋਭਿਤਾ ਨੇ ਕਿਹਾ ਕਿ ਉਹਨਾਂ ਦੇ ਪ੍ਰੋਗਰਾਮ ਕਰਵਾਉਣ ਦਾ ਮੁੱਖ ਮਕਸਦ ਗ੍ਰੈਂਡ ਪੇਰੈਂਟਸ ਅਤੇ ਬੱਚਿਆਂ ਨੂੰ ਪਹਿਲੇ ਜ਼ਮਾਨੇ ਦੀ ਤਰ੍ਹਾਂ ਇੱਕ ਦੂਜੇ ਦੇ ਨੇੜੇ ਲਿਆਉਣਾ ਅਤੇ ਆਪਸੀ ਪਿਆਰ ਵਧਾਉਣਾ ਹੈ। ਇਸ ਮੌਕੇ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਸਿਸਟਰ ਸ਼ੋਭਿਤਾ ਵੱਲੋਂ Chief Guest S H O Kirandeep Singh ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ।
Now, I would like to call our Honorable Chief Guest, Mister Kirandeep Singh, S H O of Fatehgarh Churian. Please come up on the stage and share your valuable message.
Teachers, parents, grand parents, ਅੱਜ ਆਪਾਂ ਸਾਰੇ ਇੱਥੇ ਗ੍ਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕਰਨ ਲਈ ਇਕੱਠੇ ਹੋਏ ਹਾਂ ਤੇ ਅੱਜ ਇਹ ਬਹੁਤ ਹੀ ਵਧੀਆ ਜਿਹੜਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਸੇਂਟ ਫਰਾਂਸਿਸ ਸਕੂਲ ਵੱਲੋਂ। ਮੈਂ ਵੀ ਆਪਣੀ ਲਾਈਫ ਦੇ ਵਿੱਚ ਸਕੂਲ ਟਾਈਮ ਵੀ ਹੋਰ ਕਾਫੀ ਸਾਰੇ ਜਿਵੇਂ ਫੰਕਸ਼ਨਸ ਵਗੈਰਾ ਸਾਡੇ ਸਕੂਲਸ ਵੀ ਸੈਲੀਬ੍ਰੇਟ।
ਇਹ ਦੌੜ ਕਿੱਥੇ ਤੱਕ, ਕਦੋਂ ਤੱਕ ਇਹ ਦੌੜ ਅਸੀਂ ਦੌੜ ਸਕਦਾ ਹੈ? ਹਰੇਕ ਦੀ ਜ਼ਿੰਦਗੀ ਇਹ ਕੋਈ ਹੈ, ਉਹ ਜ਼ਿੰਦਗੀ ਕਿੰਨੇ ਤੱਕ ਹੈ, ਸਾਨੂੰ ਕਿਸੇ ਨੂੰ ਵੀ।
John ji, sister principal sister Sobhita ji, sisters, teacher, ਜਾਣ ਕੇ ਅੱਜ ਬਹੁਤ ਖੁਸ਼ੀ ਹੈ ਕਿ ਅੱਜ ਇਸ ਸਕੂਲ ਵਿੱਚ ਗ੍ਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕੀਤਾ ਗਿਆ, ਕਿਉਂਕਿ ਗ੍ਰੈਂਡ ਪੇਰੈਂਟਸ ਸਾਡਾ ਉਹ ਖਜ਼ਾਨਾ ਹਨ ਜੋ ਕਦੀ ਨਹੀਂ ਮੁੱਕਦਾ। ਜੇਕਰ ਇਹਨਾਂ ਦੀ ਰਿਸਪੈਕਟ ਕੀਤੀ ਜਾਏ ਤੇ ਘਰ ਨੂੰ ਹਮੇਸ਼ਾ ਸੰਜੋ ਕੇ ਰੱਖਦੇ ਹਨ ਅਤੇ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੀਆਂ ਆਦਤਾਂ ਦਿੰਦੇ ਹਨ। ਇਸ ਦੇ ਨਾਲ ਹੀ ਸਾਡੇ ਬੱਚਿਆਂ ਦਾ ਚੰਗਾ ਮਾਰਗਦਰਸ਼ਨ ਕਰ ਸਕਦੇ ਹਨ। ਅਸੀਂ ਬੱਚਿਆਂ ਦੀ ਅੱਜ ਸਟੇਜ ਤੇ ਜੋ ਪਰਫਾਰਮੈਂਸ ਵੇਖੀ, ਬਹੁਤ ਹੀ ਵਧੀਆ ਸੀ ਅਤੇ ਬੱਚਿਆਂ ਨੇ ਜੋ ਉਸ ਪਰਫਾਰਮੈਂਸ ਵਿੱਚ ਸਾਨੂੰ ਦਿਖਾਇਆ, ਉਹ ਬਹੁਤ ਹੀ ਪ੍ਰਭਾਵਸ਼ਾਲੀ ਸੀ। ਅਸੀਂ ਸੋਚਦੇ ਸੀ ਕਿ ਸਾਡੇ ਬੱਚੇ ਵੱਡੇ ਹੋ ਚੁੱਕੇ ਹਨ, ਉਹਨਾਂ ਨੂੰ ਉਹਨਾਂ ਨੇ ਆਪਣੀਆਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪਾ ਲਈਆਂ ਹਨ। ਇਸ ਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਫ੍ਰੀ ਸਮਝਣ ਲੱਗ ਪਏ ਸੀ, ਜਦ ਕਿ ਸਾਡੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ ਸਾਡੀ ਬਹੁਤ ਹੀ ਲੋੜ ਹੈ। ਸਾਨੂੰ ਆਪਣੇ ਪਰਿਵਾਰ ਨਾਲ ਕੋਆਪਰੇਟ ਕਰਨਾ ਚਾਹੀਦਾ ਹੈ। ਦੇਖੋ, ਬੱਚਿਆਂ ਵਾਸਤੇ ਮਾਤਾ ਪਿਤਾ ਨੇ ਪਹਿਲਾਂ ਬਹੁਤ ਘਾਲਣਾ ਘਾਲੀ ਹੁੰਦੀ ਹੈ, ਫਿਰ ਬੱਚਿਆਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਇਆ ਹੁੰਦਾ ਹੈ। ਜੇ ਬੱਚੇ
Come back to the reality. Let's come back to the theater. Now it's time for our next performance. That is the play Roots of the Family.
हिस्से इस घर की नींव कभी कमजोर नहीं होती, जिस शब्द को सहारा बुजुर्ग देते हैं।
Dear sisters, respected teachers, subordinate staff, grandparents, and dear students, a very warm and graceful afternoon to one and all assembled here.
I deem great honor and privilege to propose a vote of thanks on this memorable occasion. First and foremost, on behalf of Saint Francis Convent Senior Secondary School, we extend our
Through this play, we want to convey the message that grandparents are the roots of the family. They are precious in our life, so we should respect and love them. Hope you enjoyed this play. Thank you very much.
ਤਾੜੀਆਂ ਸਾਡੀਆਂ ਪਿਆਰੀਆਂ ਦਾਦੀਆਂ ਦੀ।
ਨੀ ਹਰਾ ਪੋਣਾ ਨੀ ਨੀਲਾ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ
ਉਹ ਮੇਰੇ ਬਾਪ ਦਾ
ਇੱਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕ ਦੇ ਮੈਲਾ ਨੀ ਬੰਦ ਦੁਨੀਆ ਦਾ ਸਾਨੀ ਨੀ ਲੈਣਾ ਅਨਪੜ੍ਹ।
ਨਿੱਕੀ ਹੁੰਦੀ ਰਹੀ ਨਾਨਕੇ ਖਾਂਦੀ ਲੱਡੂ ਪੇੜੇ, ਨਿੱਕੀ ਹੁੰਦੀ ਰਹੀ ਨਾਨਕੇ ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ। ਕੱਪੜੇ ਕੱਪੜੇ ਭੈਣਾਂ ਨੂੰ ਭਰਾ ਮਿਲਦੇ ਜੇ।
ਪਾਪੜ, ਕੱਚਾ ਪਾਪੜ, ਪੱਕਾ ਪਾਪੜ ਤੇ ਕੱਚਾ ਪਾਪੜ, ਪੱਕਾ ਪਾਪੜ। ਕੱਚਾ ਪਾਪੜ, ਪੱਕਾ।
No, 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 no.
ਕੱਚਾ ਪਾਪੜ ਪੱਕਾ ਪਾਪੜ, ਕੱਚਾ ਪਾਪੜ ਪੱਕਾ ਪਾਪੜ, ਕੱਚਾ ਪਾਪੜ ਪੱਕਾ ਪਾਪੜ, ਕੱਚਾ ਪਾਪੜ ਪੱਕਾ ਪਾਪੜ, ਕੱਚਾ ਪਾਪੜ ਪੱਕਾ ਪਾਪੜ।
ਜੋ ਹੱਸੇਗਾ, ਜੋ ਫਸੇਗਾ, ਜੋ ਫਸੇਗਾ ਉਹ ਹੱਸੇਗਾ, ਜੋ ਹੱਸੇਗਾ ਉਹ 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 ਫਸੇਗਾ, ਜੋ ਫਸੇਗਾ ਉਹ ਹੱਸੇਗਾ।
And make someone happy. Our school has organized a glorious occasion to thank you all. I would like to invite ma'am Rekha and Rajwant ma'am for vote of thanks.
ਅਸੀਂ ਮੌਜੂਦ ਹਾਂ ਸੈਂਟ ਫਰਾਂਸਿਸ Convent School ਵਿਖੇ, ਜਿੱਥੇ ਕਿ ਬਹੁਤ ਘੱਟ ਦੇਖਣ ਨੂੰ ਮਿਲਿਆ ਹੈ ਕਿ ਵੱਖ-ਵੱਖ ਸਕੂਲਾਂ ਵਿੱਚ ਜੋ ਫੰਕਸ਼ਨ ਕਰਵਾਏ ਜਾਂਦੇ ਨੇ, ਉਸ ਵਿੱਚ ਗ੍ਰੈਂਡ ਫਾਦਰ ਤਾਂ roots of the family grand parents ਅੱਜ ਫੰਕਸ਼ਨ ਜਿਹੜਾ ਸੈਂਟ ਫਰਾਂਸਿਸ Convent School ਵਿਖੇ ਆਯੋਜਿਤ ਕੀਤਾ ਗਿਆ। ਤੁਸੀਂ ਹੋਰ ਤਾਂ ਫੰਕਸ਼ਨ ਸਕੂਲਾਂ ਵਿੱਚ ਬਹੁਤ ਦੇਖੇ ਹੋਣਗੇ, ਪਰ ਗ੍ਰੈਂਡ ਪੇਰੈਂਟਸ ਫੰਕਸ਼ਨ ਜੋ ਆ ਤੁਸੀਂ ਬਹੁਤ ਘੱਟ ਦੇਖਿਆ ਹੋਊਗਾ। ਇਹ ਤੇ ਫਤਿਹਗੜ੍ਹ ਚੂੜੀਆਂ ਦੇ ਸੈਂਟ ਫਰਾਂਸਿਸ Convent School ਫਤਿਹਗੜ੍ਹ ਚੂੜੀਆਂ ਵਿਖੇ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਫਾਦਰ ਜੋ ਸਕੂਲ ਦੇ ਡਾਇਰੈਕਟਰ ਨੇ ਫਾਦਰ ਜੌਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ, ਉਹਨਾਂ ਦੀ ਦੇਖ ਰੇਖ ਹੇਠ ਕੀਤਾ ਗਿਆ। ਤੇ ਜੋ ਇੱਥੇ ਬੱਚੇ ਸਟੱਡੀ ਕਰਦੇ ਨੇ, ਪੜ੍ਹਦੇ ਨੇ, ਉਹਨਾਂ ਦੇ ਦਾਦੇ ਦਾਦੀ ਅਤੇ ਨਾਨੀ ਨਾਨੇ ਜਿਹੜੇ ਇੱਥੇ ਫੰਕਸ਼ਨ 'ਚ ਪਹੁੰਚੇ ਅਤੇ ਉਹਨਾਂ ਨੇ ਵੀ ਪ੍ਰੋਗਰਾਮ ਪੇਸ਼ ਕੀਤਾ। ਵੱਖ-ਵੱਖ ਆਈਟਮਾਂ ਉਹਨਾਂ ਵੱਲੋਂ ਪੇਸ਼ ਕੀਤੀਆਂ ਗਈਆਂ। ਹੁਣ ਆਪਾਂ ਗੱਲਬਾਤ ਕਰਦੇ ਹਾਂ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਇੱਥੇ ਮੁੱਖ ਮਹਿਮਾਨ ਪਹੁੰਚੇ ਫਤਿਹਗੜ੍ਹ ਚੂੜੀਆਂ ਦੇ SHO Kirandeep Singh, ਉਹਨਾਂ ਨਾਲ। ਅੱਜ ਦੇ ਸਕੂਲ ਫੰਕਸ਼ਨ 'ਚ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਫਤਿਹਗੜ੍ਹ ਚੂੜੀਆਂ ਦੇ SHO Kirandeep Singh, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਫਤਿਹਗੜ੍ਹ ਚੂੜੀਆਂ ਸੈਂਟ ਫਰਾਂਸਿਸ Convent School 'ਚ ਦਾ Roots of the Family Grand Parents function ਕਰਾਇਆ ਗਿਆ ਹੋਵੇ ਨੇ, ਤੁਸੀਂ ਐਜ ਏ ਮੁੱਖ ਮਹਿਮਾਨ ਸ਼ਾਮਲ ਹੋਏ, ਚੀਫ ਗੈਸਟ, ਕੀ ਕਹਿੰਦੇ?
ਅੱਜ ਸੇਂਟ ਫਰਾਂਸਿਸ Convent School ਫਤਿਹਗੜ੍ਹ ਚੂੜੀਆਂ ਵੱਲੋਂ ਗ੍ਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕੀਤਾ ਗਿਆ, ਜਿੱਥੇ ਸਾ- ਸਾਨੂੰ ਵੀ ਇਹਨਾਂ ਨੇ ਇਨਵਾਈਟ ਕੀਤਾ ਸੀਗਾ। ਇਹ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਸਕੂਲ ਅਥਾਰਟੀਜ਼ ਵੱਲੋਂ ਆਰਗੇਨਾਈਜ਼ ਕੀਤਾ ਗਿਆ, ਜਿੱਥੇ ਛੋਟੇ ਸਟੂਡੈਂਟਸ ਵੱਲੋਂ ਇੱਕ ਸਮਾਜ ਨੂੰ ਜਿਹੜਾ ਵਧੀਆ ਮੈਸੇਜ ਦਿੱਤਾ ਗਿਆ। ਗ੍ਰੈਂਡ ਪੇਰੈਂਟਸ ਦੇ ਰਿਗਾਰਡਿੰਗ ਉਹਨਾਂ ਵੱਲੋਂ ਪਰਫਾਰਮੈਂਸ ਦਿੱਤੀਆਂ ਗਈਆਂ ਤੇ ਇਹ ਮੈਸੇਜ ਦਿੱਤਾ ਗਿਆ ਕਿ ਸਾਨੂੰ ਜਿਹੜੇ ਗ੍ਰੈਂਡ ਪੇਰੈਂਟਸ, ਸਾਡੇ ਦਾਦੇ ਦਾਦੀ, ਨਾਨੇ ਨਾਨੀ, ਜਿਹੜੇ ਇਹ ਸਮਾਜ ਦਾ ਇੱਕ ਅਹਿਮ ਹਿੱਸਾ ਨੇ, ਸਾਨੂੰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ, ਸਾਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਉਹਨਾਂ ਉਹਨਾਂ ਦੀ ਰਿਸਪੈਕਟ ਦੇ ਨਾਲ ਨਾਲ ਉਹਨਾਂ ਕੋਲ ਜਿਹੜਾ ਉਹਨਾਂ ਦਾ ਤਜਰਬਾ ਵਾ, ਉਹਨਾਂ ਦਾ ਐਕਸਪੀਰੀਅੰਸ ਵਾ, ਉਹ ਉਹਦੇ ਉਹਨਾਂ ਦੇ ਨਕਸ਼ੇ ਕਦਮ ਤੇ ਸਾਨੂੰ ਚੱਲ ਕੇ ਤੇ ਆਪਣੀ ਲਾਈਫ 'ਚ ਜਿਹੜਾ ਵਾ ਤਰੱਕੀ ਕਰਨ ਲਈ ਕਾਫੀ ਸਾਨੂੰ ਸਹਿਯੋਗ ਮਿਲਦਾ ਹੈ। ਤੇ ਇਸ ਤੋਂ ਇਲਾਵਾ ਸਾਡੇ ਵੱਲੋਂ ਜਿਹੜਾ ਵਾ ਸਕੂਲ ਅਥਾਰਟੀਜ਼ ਨੂੰ ਤੇ ਸਟੂਡੈਂਟਸ ਨੂੰ ਤੇ ਸਾਰੇ ਜਿਹੜੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਇਹ ਵੀ ਰਿਕੁਐਸਟ ਕੀਤੀ ਗਈ ਆ ਕਿ ਬੱਚਿਆਂ ਨੂੰ ਜਿਹੜੇ ਆ ਟ੍ਰੈਫਿਕ ਰੂਲਾਂ ਸੰਬੰਧੀ ਜਿਹੜਾ ਵਾ ਜਾਣੂ ਕੀਤਾ ਜਾਵੇ ਤੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਏਜ ਦੇ ਬੱਚੇ ਨੇ, ਉਹਨਾਂ ਨੂੰ ਜਿਹੜੇ ਟੂ ਵੀਲਰ, ਫੋਰ ਵੀਲਰ ਜਿਹੜੇ ਆ ਨਾ ਦਿੱਤੇ ਜਾਣ। ਇਸ ਤੋਂ ਇਲਾਵਾ ਡਰੱਗਸ ਰਿਲੇਟਡ ਇਸ਼ੂਜ਼ ਤੋਂ ਹੀ ਉਹਨਾਂ ਨੂੰ ਸਾਰਿਆਂ ਨੂੰ ਜਾਣੂ ਕਰਾਇਆ ਗਿਆ ਕਿ ਬੱਚਿਆਂ ਨੂੰ ਸਕੂਲ ਸਕੂਲ ਦੇ ਦਰਮਿਆਨ ਹੀ ਮਤਲਬ ਕਲਾਸ ਟੀਚਰਸ ਵੱਲੋਂ ਤੇ ਵੱਖ-ਵੱਖ ਸੈਮੀਨਾਰ ਲਗਾ ਕੇ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਜਾਵੇ। ਉਹਨਾਂ ਦੇ ਮ- ਦਿਲ ਵਿੱਚ, ਮਨ ਵਿੱਚ ਜਿਹੜਾ ਵਾ ਨਸ਼ਿਆਂ ਪ੍ਰਤੀ ਜਿਹੜੀ ਆ ਬਚਪਨੇ ਤੋਂ ਹੀ ਜਿਹੜੀ ਆ ਨਫ਼ਰਤ ਭਰੀ ਜਾਵੇ, ਤਾਂ ਜੋ ਉਹ ਨੌਜਵਾਨ ਜਦੋਂ ਆ- ਆਪਣਾ ਆਪਣੀ ਏਜ ਦੇ ਵਿੱਚ, ਯੰਗ ਏਜ ਦੇ ਵਿੱਚ ਇਹਨਾਂ ਨੂੰ ਜਿਹੜਾ ਅਵੋਇਡ ਕਰਨ, ਨਸ਼ਿਆਂ ਤੋਂ ਦੂਰੀ ਰੱਖਣ ਤੇ ਪਲੱਸ ਹੋਰ ਵੀ ਆਪਣੇ ਜਿਹੜੇ ਕੁਲੀਗਸ ਨੂੰ ਜਿਹੜਾ ਵਾ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਾਉਣ। ਤੇ ਬਾਕੀ ਸਕੂਲ ਅਥਾਰਟੀਜ਼ ਵੱਲੋਂ ਇਹ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ, ਇਹਨਾਂ ਦੀ ਸ਼ਲਾਘਾ ਕਰਦੇ ਹਾਂ।
ਅਸੀਂ ਅੱਜਕੱਲ੍ਹ ਤੁਹਾਨੂੰ ਪਤਾ ਹੈ, ਗ੍ਰੈਂਡ ਪੇਰੈਂਟਸ को वगैरह इतना ज़्यादा ਧਿਆਨ ਨਹੀਂ ਦਿੰਦੇ। ਇਸੇ ਕਾਰਨ ਸਾਡੇ ਸਕੂਲ ਦੇ ਬੱਚਿਆਂ ਨੂੰ ਗ੍ਰੈਂਡ ਪੇਰੈਂਟਸ ਕੇ ਜੋ ਆਪਣਾ ਉਹਨਾਂ ਦੇ ਹਿੱਸਾ ਹੈ ਇਹ ਛੋਟੇ ਛੋਟੇ ਬੱਚਿਆਂ ਦੇ ਜ਼ਿੰਦਗੀ ਵਿੱਚ, ਉਹਦੇ ਬਾਰੇ ਸਮਝਾਉਣ ਵਾਸਤੇ, ਉਹਨਾਂ ਨੂੰ ਮਾਨ ਸਨਮਾਨ ਕਰਨ ਵਾਸਤੇ ਇਹ ਪ੍ਰੋਗਰਾਮ ਯੋਜਨਾ ਕੀਤਾ।
मतलब ये पहले कभी किसी स्कूल में देखा नहीं गया, फर्स्ट टाइम देखा गया, तो कैसे प्लान हुआ कि ये करना चाहिए?
ਇਹ ਦੇਖੀਏ, ਅੱਜਕੱਲ੍ਹ ਦਾ ਮਾਹੌਲ ਦੇ ਮੁਤਾਬਕ ਜਾਂ ਤੁਹਾਨੂੰ ਪਤਾ ਹੈ, ਅੱਜਕੱਲ੍ਹ ਪੇਰੈਂਟਸ ਵੀ ਆਪਣੇ ਮਾਂ ਪਿਓ ਨੂੰ ਆਸ਼ਾ ਭਵਨ में या ओल्ड एज
आश्रम आश्रम वृद्धाश्रम
वृद्धाश्रम आश्रम में या ओल्ड एज होम में वगैरह भेजने का आ, सोच ज़्यादा बढ़ रहे हैं।
आश्रम।
इसलिए ਬੱਚਿਆਂ ਦੇ ਜ਼ਿੰਦਗੀ ਵਿੱਚ ਔਰ ਮਾਪਿਆਂ ਨੂੰ ਵੀ ਇਸ ਦੇ ਬਾਰੇ ਜ਼ਿਆਦਾ ਜਾਣਕਾਰੀ ਦੇਣ ਵਾਸਤੇ ਇਹ ਪ੍ਰੋਗਰਾਮ ਯੋਜਨਾ ਕੀਤਾ।
Sister, uh, today you are celebrate the grandparents uh, functions, the roots of the family, grandparents. Uh, what do you say?
On this special Grandparents' Day celebration, we celebrate the wisdom, love, and guidance that grandparents bring into our lives. They play a vital role in shaping our values and providing unwavering support. Let's take a moment to express our gratitude for their invaluable contributions and cherish the precious memories we create with them. Grandparents are the roots of our family. Thank you.
ਹਾਂ, ਮੈਸੇਜ ਮੇਰਾ ਸਭ ਤੋਂ ਪਹਿਲਾਂ ਤੇ Epunjab channel ਦਾ ਧੰਨਵਾਦ ਇੱਥੇ ਪਹੁੰਚਣ ਤੇ। ਅੱਜ ਦੇ ਪ੍ਰੋਗਰਾਮ ਦਾ ਸਾਰਾ ਕ੍ਰੈਡਿਟ ਜਾਂਦਾ ਹੈ ਸਾਡੇ ਡਾਇਰੈਕਟਰ ਫਾਦਰ ਜੌਨ ਅਤੇ ਸਿਸਟਰ ਸ਼ੋਭਿਤਾ ਨੂੰ, ਜਿਨ੍ਹਾਂ ਨੇ ਇਹ ਜਿਹੜਾ ਪ੍ਰੋਗਰਾਮ ਹੈ ਕੁਝ ਹਟ ਕੇ ਕਰਵਾਇਆ। ਉਹ ਸਾਡੀ ਸੁਸਾਇਟੀ ਦੇ ਵਿੱਚ ਅੱਜ ਜੋ ਕੁਝ ਚੱਲ ਰਿਹਾ ਵੀ ਆਪਾਂ ਆਪਣੇ ਜਿਹੜੇ ਬੱਚਿਆਂ ਦੇ ਗ੍ਰੈਂਡ ਪੇਰੈਂਟਸ ਨੇ, ਦਾਦਾ ਦਾਦੀ ਜਿਹੜੇ, ਉਹਨਾਂ ਨੂੰ ਅੱਜ ਦੇ ਬਿਜੀ ਸ਼ਡਿਊਲ ਦੇ ਵਿੱਚ ਬੜਾ ਅਣਗੌਲਿਆ ਕਰ ਰਹੇ ਹਾਂ, ਜਿਸ ਕਰਕੇ ਸਾਡੇ ਜਿਹੜੇ ਬੱਚੇ ਆ ਉਹ ਜ਼ਿਆਦਾਤਰ ਛੋਟੇ ਬੱਚੇ ਜਿਹੜੇ ਨੇ ਉਹ ਮੋਬਾਈਲਾਂ 'ਤੇ ਲੱਗੇ ਰਹਿੰਦੇ ਨੇ। ਕਿਸੇ ਨੂੰ ਕੋਈ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਣੇ ਦਾਦੇ ਦਾਦੀ ਨਾਲ ਬੈਠ ਸਕਣ। ਨਹੀਂ ਤਾਂ ਤੁਸੀਂ ਪੁਰਾਣੇ ਸਮੇਂ 'ਤੇ ਚੱਲ ਜਾਓ, ਉਸ ਟਾਈਮ 'ਤੇ ਕੀ ਹੁੰਦਾ ਸੀ ਵੀ ਬੱਚੇ ਜਿਹੜੇ ਸੀ ਉਹ ਆਪਣੇ ਦਾਦਾ ਦਾਦੀ ਨਾਲ ਜ਼ਿਆਦਾ ਟੱਚ ਰਹਿੰਦੇ ਸੀ। ਉਹਨਾਂ ਕੋਲ ਕਹਾਣੀਆਂ ਸੁਣਨੀਆਂ, ਉਹਨਾਂ ਦੇ ਨਾਲ ਰਹਿਣਾ ਬਹਿਣਾ, ਸਾਰਾ ਕੁਛ ਹੁੰਦਾ ਸੀ। ਪਰ ਅੱਜ ਦਾ ਜਿਹੜਾ ਮਾਡਰਨ ਜ਼ਮਾਨਾ, ਉਹਦੇ ਕਰਕੇ ਸਾਡੇ ਅਸੀਂ ਆਪਣੇ ਬੱਚੇ ਜਿਹੜੇ ਆ ਉਹ ਦਾਦੇ ਦਾਦੀ ਨਾਲ ਬਹੁਤ ਅਨਟੱਚ ਆ, ਕਿਉਂਕਿ ਪੇਰੈਂਟਸ ਵੀ ਜਿਹੜੇ ਨੇ ਅੱਜ ਕੱਲ੍ਹ ਜ਼ਿਆਦਾ ਬਿਜੀ ਸ਼ਡਿਊਲ ਦੇ ਵਿੱਚ ਨੇ, ਜਿਹਦੇ ਕਰਕੇ ਉਹ ਬੱਚੇ ਉਹਨਾਂ ਨਾਲ ਟੱਚ ਅਨਟੱਚ ਹੈਗੇ ਨੇ।
ਤੇ ਜਿਹੜਾ ਅੱਜ ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਇੱਕ ਪਲੇ ਦੇਖਿਆ ਹੋਗਾ, ਓਲਡ ਏਜ ਹੋਮ, ਔਰ ਜਦੋਂ ਓਲਡ ਏਜ ਹੋਮ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਵਿੱਚ ਮੈਂ ਖੁਦ ਆਪਣੀ ਅੱਖੀਂ ਦੇਖਿਆ ਵੀ ਉਹ ਪ੍ਰੋਗਰਾਮ ਇੰਨਾ ਸੀਰੀਅਸਲੀ, ਉਹਦੇ ਵਿੱਚ ਕੁਝ ਪੇਰੈਂਟਸ, ਦਾਦੇ ਦਾਦੀ ਇੱਦਾਂ ਦੇ ਹੈਗੇ ਸੀ ਜਿਨ੍ਹਾਂ ਨੂੰ ਉਸ ਚੀਜ਼ ਨੂੰ ਮਹਿਸੂਸ ਕੀਤਾ। ਹੋ ਸਕਦਾ ਕਿਸੇ ਦਾਦੇ ਦਾਦੀ ਨਾਲ ਉਹ ਭਾਣਾ ਵਾਪਰਿਆ ਹੋਵੇ ਤੇ ਜਾਂ ਕਿਸੇ ਨਾਲ ਹੋ ਸਕੇ ਉਹ ਵਾਪਰਨ ਵਾਲਾ ਹੋਵੇ, ਜਿਨ੍ਹਾਂ ਨੇ ਉਹ ਚੀਜ਼ ਨੂੰ ਮਹਿਸੂਸ ਕੀਤਾ ਵੀ ਕੱਲ੍ਹ ਨੂੰ ਅਸੀਂ, ਸਾਡੇ ਜਿਹੜੇ ਬੱਚੇ ਨੇ, ਉਹ ਸਾਨੂੰ ਇੰਨਾ ਅਣਗੌਲਿਆ ਕਰ ਰਹੇ ਨੇ ਜਿਹਦੇ ਕਰਕੇ ਸਾਨੂੰ ਓਲਡ ਏਜ ਹੋਮ ਜਾਣਾ ਚਾਹੇ। ਤੇ ਮੇਰਾ ਮੈਸੇਜ ਪੇਰੈਂਟਸ ਨੂੰ ਇਹੀ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਆਪਣੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਨਾਲ ਅਟੈਚ ਕਰੋ, ਸੋਸ਼ਲ ਮੀਡੀਆ ਤੋਂ ਦੂਰ ਰੱਖੋ, ਮੋਬਾਈਲਾਂ ਤੋਂ ਦੂਰ ਰੱਖੋ ਔਰ ਆਪਣੇ ਪੇਰੈਂਟਸ ਦੇ ਨਾਲ ਉਹਨਾਂ ਨੂੰ ਅਟੈਚ ਕਰੋ ਤਾਂ ਜੋ ਉਹ ਆਪਣੀ ਤੁਹਾਨੂੰ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ ਤੇ ਉਹਨਾਂ ਦੇ ਨਾਲ ਟੱਚ ਰਹਿ ਸਕਣ। Thank you so much.
School 'ਚ ਗ੍ਰੈਂਡ ਪੇਰੈਂਟਸ ਡੇ ਤੇ ਜੋ ਪ੍ਰੋਗਰਾਮ ਜੋ ਇਹ ਪਹਿਲੀ ਟਾਈਮ ਹੀ ਦੇਖਿਆ ਗਿਆ, ਫਸਟ ਟਾਈਮ ਹੀ, ਪਹਿਲਾਂ ਕਦੀ ਦੇਖਿਆ ਨਹੀਂ ਸੀ ਜਾਂ ਕਦੀ ਸੁਣਿਆ ਵੀ ਨਹੀਂ ਸੀਗਾ।
ਹਾਂਜੀ।
ਤੇ ਇਹ ਤੁਹਾਡੇ ਵੱਲੋਂ ਵਧੀਆ ਆਰਗੇਨਾਈਜ਼ ਕੀਤਾ ਗਿਆ, ਕੀ ਕਹਿੰਦੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਪ੍ਰੋਗਰਾਮ ਅਰੇਂਜ ਕਰਨ ਵਾਸਤੇ ਆਪਣੇ ਡਾਇਰੈਕਟਰ ਫਾਦਰ ਜੌਨ ਜੀ ਨੂੰ ਵਧਾਈ ਦਿੰਦੀ ਹਾਂ, ਪ੍ਰਿੰਸੀਪਲ ਸਿਸਟਰ ਜੀ ਨੂੰ, ਕੇਜੀ ਬਲਾਕ ਦੇ ਸਿਸਟਰ ਪ੍ਰਿੰਸੀਪਲ ਜੀ ਨੂੰ ਬਹੁਤ ਬਹੁਤ ਮੁ- ਮੁਬਾਰਕ ਦਿੰਦੀ ਹਾਂ, ਜਿਨ੍ਹਾਂ ਨੇ ਪਹਿਲੀ ਵਾਰ ਸਕੂਲ ਦੇ ਵਿੱਚ ਗ੍ਰੈਂਡ ਪੇਰੈਂਟਸ ਡੇ ਸੈਲੀਬ੍ਰੇਟ ਕੀਤਾ, ਕਿਉਂਕਿ ਇਹੀ ਸਾਡੇ ਜੋ ਮੁੱਢ ਹਨ, ਜੋ ਸਾਡੇ ਪਰਿਵਾਰਾਂ ਦੇ ਵਿੱਚ ਮੁੱਢ ਬੈਠੇ ਹਨ, ਜੇ ਅਸੀਂ ਉਹਨਾਂ ਨੂੰ ਇਗਨੋਰ ਕਰਾਂਗੇ ਤਾਂ ਸਾਡੇ ਲਈ ਚੰਗਾ ਨਹੀਂ ਹੈ। ਜਿਸ ਤਰ੍ਹਾਂ ਕਹਿੰਦੇ ਆ ਨਾ, ਜੇ ਮਾਵਾਂ ਠੰਡੀਆਂ ਛਾਵਾਂ, ਦਾਦੀਆਂ ਰੁੱਖਾਂ ਵਰਗੀਆਂ ਨੇ, ਬਿਲਕੁਲ ਸਹੀ ਹੈ। ਠੰਡੀਆਂ ਛਾਵਾਂ ਤਾਂ ਹੀ ਮਿਲਣਗੀਆਂ ਜੇ ਰੁੱਖ ਹੋਣਗੇ। ਸੋ ਰੁੱਖਾਂ ਦਾ ਸਤਿਕਾਰ ਕਰਨਾ ਸਾਡਾ ਪਹਿਲਾ ਅਹਿਮ ਫਰਜ਼ ਹੈ। ਸਕੂਲ ਵਿੱਚ ਗ੍ਰੈਂਡ ਪੇਰੈਂਟਸ ਡੇ ਮਨਾ ਕੇ ਅਸੀਂ ਜੋ ਬੱਚਿਆਂ ਨੂੰ ਅਤੇ ਬੱਚਿਆਂ ਦੇ ਮਾਪਿਆਂ ਨੂੰ ਸੁਨੇਹਾ ਦਿੱਤਾ ਹੈ, ਉਹ ਬਹੁਤ ਹੀ ਅਹਿਮ ਹੈ, ਕਿਉਂਕਿ ਸਮਾਜ ਵਿੱਚ ਇੰਨਾ ਨਿਗਾਰ ਆ ਗਿਆ ਹੈ ਕਿ ਗ੍ਰੈਂਡ ਪੇਰੈਂਟਸ ਨੂੰ ਜਾਂ ਬਜ਼ੁਰਗਾਂ ਨੂੰ ਘਰਾਂ ਦੇ ਵਿੱਚ ਉਹ ਸਤਿਕਾਰ ਨਹੀਂ ਮਿਲ ਰਿਹਾ ਜੋ ਪਹਿਲੇ ਵੇਲਿਆਂ ਵਿੱਚ ਮਿਲਦਾ ਸੀ। ਸਾਡੇ ਓਲਡ ਹੋਮ ਜਾਂ ਅਨਾਥ ਆਸ਼ਰਮ ਜੋ ਵੱਧ ਰਹੇ ਹਨ, ਉਹ ਇਸ ਗੱਲ ਦਾ ਗਵਾਹੀ ਹਨ ਕਿ ਗ੍ਰੈਂਡ ਪੇਰੈਂਟਸ ਨੂੰ ਘਰਾਂ ਵਿੱਚ ਰੱਖ ਕੇ ਇੱਕ ਬੋਝ ਸਮਝਿਆ ਜਾਂਦਾ ਹੈ। ਸੋ ਮੇਰੀ ਬੱਚਿਆਂ ਅੱਗੇ ਅਤੇ ਉਹਨਾਂ ਦੇ ਮਾਪਿਆਂ ਅੱਗੇ ਇੱਕ ਗੁਜ਼ਾਰਿਸ਼ ਹੈ ਕਿ ਉਹ ਆਪਣੇ ਵੱਡਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਬਣਦਾ ਸਤਿਕਾਰ ਦੇਣ। ਸਤਿਕਾਰ ਹੀ ਨਹੀਂ, ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਨ, ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਦੀ ਹਰ ਜ਼ਰੂਰਤ ਪੂਰੀ ਕਰਨ। ਅਤੇ ਬੱਚੇ ਦਾਦੀ ਦਾਦੇ ਕੋਲੋਂ ਬਹੁਤ ਸਾਰੀਆਂ ਸਿੱਖਿਆਵਾਂ ਲੈ ਸਕਦੇ ਹਨ, ਜਿਸ ਤਰ੍ਹਾਂ ਪਹਿਲਾਂ ਦਾਦੀ ਦਾਦਾ ਆਪਣੇ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੇ ਸੀ ਜਾਂ ਉਹਨਾਂ ਨੂੰ ਬਹਾਦਰੀ ਦੀਆਂ ਗੱਲਾਂ ਦੱਸਦੇ ਸੀ। ਸੋ ਸਾਡਾ ਫਰਜ਼ ਬਣਦਾ ਹੈ ਕਿ ਜਿਸ ਤਰ੍ਹਾਂ ਸਾਡੇ ਐਸਐਚਓ ਸਾਹਿਬ ਜੀ ਨੇ ਵੀ ਦੱਸਿਆ ਹੈ ਕਿ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਦੂਰ ਰੱਖ ਕੇ ਉਹਨਾਂ ਨੂੰ ਗ੍ਰੈਂਡ ਪੇਰੈਂਟਸ ਦੇ ਕੋਲ ਬੈਠਣਾ ਚਾਹੀਦਾ ਹੈ, ਜ਼ਿਆਦਾ ਸਮਾਂ ਬਿਤਾਉਣਾ ਚਾਹੀਦਾ ਹੈ। ਬਾਕੀ ਅੱਜ ਦੇ ਸਾਡੇ ਜਿਹੜੇ ਚੀਫ ਗੈਸਟ ਸੀ, ਸਾਡੇ ਐਸਐਚਓ ਸਾਹਿਬ ਫਤਿਹਗੜ ਚੂੜੀਆਂ, ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੈਸੇਜ ਦਿੱਤਾ ਹੈ, ਡਰੱਗ ਐਡਿਕਸ਼ਨ ਬਾਰੇ ਦੱਸਿਆ ਹੈ। ਬਾਕੀ ਜੋ ਅੰਡਰ ਏਜ ਬੱਚੇ ਹਨ, ਉਹ ਬਾਈਕਸ ਵਗੈਰਾ ਜਾਂ ਨਾ ਚਲਾਉਣ। ਹੋਰ ਵੀ ਉਹਨਾਂ ਨੇ ਬਹੁਤ ਸਾਰਾ, ਉਹਨਾਂ ਨੇ ਕਿਹਾ ਕਿ ਵੱਡਿਆਂ ਦਾ ਸਤਿਕਾਰ ਕਰੋ। ਅਸੀਂ ਉਹਨਾਂ ਦੇ ਕਹਿਣੇ ਨੂੰ ਬਿਲਕੁਲ ਸਹੀ ਮੰਨਦੇ ਹਾਂ ਔਰ ਸਾਡੇ ਸਕੂਲ ਵਿੱਚ ਆਲਰੇਡੀ ਡਰੱਗ ਐਡਿਕਸ਼ਨ ਤੇ ਸੈਮੀਨਾਰ ਲੱਗਦੇ ਰਹਿੰਦੇ ਹਨ। ਇਹ ਫਾਦਰ ਜੀ ਦਾ ਉਪਰਾਲਾ ਹੈ। ਅਸੀਂ ਸਾਡਾ ਇਹ ਪਹਿਲਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਚੰਗੀ ਇਨਸਾਨੀਅਤ ਵੱਲ ਵੀ ਭੇਜੀਏ ਔਰ ਚੰਗੀ ਇਨਸਾਨੀਅਤ ਦੇ ਗੁਣ ਦੱਸੀਏ। ਧੰਨਵਾਦ।
ਜੀ ਭਾਜੀ, ਅੱਜ ਤੁਸੀਂ ਆਏ ਕਨਵੈਂਟ ਸਕੂਲੇ, ਗ੍ਰੈਂਡ ਪੇਰੈਂਟਸ ਜਿਹੜਾ ਫੰਕਸ਼ਨ ਸੀ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਜੀ। ਜਿਹੜਾ ਅੱਜ ਸੰਤ ਫਰਾਂਸਿਸ Convent School ਦੇ ਵਿੱਚੋਂ ਜਿਹੜਾ ਮੈਸੇਜ ਮਿਲਿਆ ਦਾਦੀ ਦਾਦੇ ਵਾਸਤੇ, ਜੋ ਬੱਚੇ ਛੋਟੇ ਛੋਟੇ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਜਿਨ੍ਹਾਂ ਬੱਚਿਆਂ ਦੇ ਦਾਦੀ ਦਾਦਾ ਨਹੀਂ ਗੇ, ਉਹਨਾਂ ਬਾਰੇ ਜੋ ਮੈਸੇਜ ਦਿੱਤਾ ਆ, ਬਹੁਤ ਦਿਲ ਨੂੰ ਛੂਹ ਲੈਣ ਵਾਲਾ ਸੀ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਇਹ ਸਕੂਲ ਨੇ ਮੈਸੇਜ ਦਿੱਤਾ ਦਾਦੀ ਦਾਦੇ ਵਾਸਤੇ, ਇਸੇ ਤਰ੍ਹਾਂ ਸਾਰੇ ਸਕੂਲ ਐਕਟਿਵ ਕਰਦੇ ਰਹਿਣ, ਤਾਂ ਕਿ ਜਿਹੜੇ ਪੋਤੀਆਂ ਪੋਤੇ ਨੇ ਜਾਂ ਦੋਹਤੀਆਂ ਦੋਹਤੇ ਨੇ, ਉਹਨਾਂ ਵਾਸਤੇ ਸਹੀ ਸਿੱਖਿਆ ਆ ਸਕੇ ਤੇ ਸਹੀ ਦਾਦੀ ਦਾਦੇ ਜਿਹੜੇ ਉਹਨੂੰ ਸਿੱਖਿਆ ਦੇ ਸਕਣ।
ਆ ਬਹੁਤ ਵਧੀਆ। ਇਹਦੇ ਨਾਲ ਇੱਕ ਤੇ ਬੱਚਿਆਂ ਨੂੰ ਸਟੇਜ ਤੇ ਆਉਣ ਦਾ ਝਾਕਾ ਖੁੱਲ੍ਹ ਹੁੰਦਾ ਆ। ਬੱਚੇ ਜਿਹੜੇ ਸੱਭਿਆਚਾਰ, ਕਲਚਰ ਪ੍ਰੋਗਰਾਮਾਂ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਜਿਹੜੇ ਉਹ ਗੱਲ ਵੀ ਜਿਹੜੀ ਅੱਜ ਦੀ ਤਿਆਰੀ ਆ, ਕੱਲ੍ਹ ਉਹਨਾਂ ਦੇ ਕੰਮ ਆਉਂਦੀ ਹੈ ਬੱਚਿਆਂ ਦੇ।
ਹੂੰ।
ਇਹ ਬਹੁਤ ਵਧੀਆ ਪ੍ਰੋਗਰਾਮ ਸੀ।
ਇਹ ਇਹ ਤੁਸੀਂ ਕੋਈ ਸੁਨੇਹਾ, ਮੈਸੇਜ ਦੇਣਾ ਚਾਹੋਗੇ ਵੀ ਗ੍ਰੈਂਡ ਫਾਦਰ ਮਦਰ ਨੂੰ, ਨਾਨੀ ਨਾਨੇ ਨੂੰ, ਬੱਚਿਆਂ ਨੂੰ ਵੀ ਇਸ ਤਰ੍ਹਾਂ ਸਾਨੂੰ ਅਹ, ਸਿਆਣਿਆਂ ਤੋਂ, ਜਿਹੜੇ ਨਾਨੀ ਨਾਨਾ, ਉਹਨਾਂ ਤੋਂ ਵੀ ਮੈਸੇਜ ਲੈਣੇ ਜਾਂ ਸਿੱਖਿਆ ਲੈਣੀ ਚਾਹੀਦੀ ਹੈ, ਪਹਿਲਾਂ ਦਾ ਜਿਸ ਤਰ੍ਹਾਂ ਦਾ ਮਾਹੌਲ ਸੀਗਾ?
ਉਹ ਤੇ ਇਹ ਆ ਵੀ ਇਹੋ ਹੀ ਹੁਣ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ, ਇਹ ਤਾਂ ਹੁਣ ਜੇ ਕੋਈ ਬਜ਼ੁਰਗ ਆ, ਉਹਨਾਂ ਦੇ ਲਾਗੇ ਬਹਿੰਦਾ ਕੋਈ ਨਹੀਂ ਗਾ। ਇਹ ਸਾਰੇ ਮੋਬਾਇਲ ਫੋਨਾਂ ਨੂੰ ਲੱਗੇ ਰਹਿੰਦੇ ਆ।
ਹੂੰ।
ਇਸ ਕਰਕੇ ਜਿਹੜੀ ਇਹ ਨਿੱਕੀ ਪੀੜ੍ਹੀ ਆ ਨਾ, ਟੁੱਟਦੀ ਜਾ ਰਹੀ ਬਜ਼ੁਰਗਾਂ।
ਹਾਂਜੀ।
ਇਹ ਤੇ ਤਾਂ ਇਹੋ ਹੀ ਆ ਵੀ ਬੱਚਿਆਂ ਨੂੰ ਵੀ ਚਾਹੀਦਾ ਆ।
ਇਹ ਸਕੂਲ ਸਕੂਲ ਵੱਲੋਂ ਚੰਗਾ ਮੈਸੇਜ ਸੀਗਾ ਵੀ ਇਹ ਨੇੜੇ ਆਉਂਦਾ।
ਇਸ ਸਕੂਲ ਆ ਜਿਹੜੇ ਵੱਲ ਦਾ ਵਧੀਆ ਮੈਸੇਜ ਆ ਵੀ ਬੱਚਿਆਂ ਨੂੰ ਵੀ ਚਾਹੀਦਾ ਵੀ ਗਾਂਹ ਆਪਣੇ ਬੱਚਿਆਂ ਦੇ ਲਾਗੇ ਬਿਹਾ ਕਰਨ, ਬਜ਼ੁਰਗਾਂ ਨੂੰ ਟਾਈਮ ਦਿਆ ਕਰਨ।
ਹੂੰ।
ਪੜ੍ਹ ਲਿਖ ਕੇ ਜਿੱਥੇ ਵੀ ਮਰਜ਼ੀ ਜਾਣ, ਭਾਵੇਂ ਬਾਹਰ ਜਾਣ, ਭਾਵੇਂ ਪੰਜਾਬ 'ਚ ਰਹਿਣ, ਭਈ ਦਾਦੀ ਦਾਦੇ, ਨਾਨੀ ਨਾਨੇ ਨਾਲ ਆਪਣਾ ਪਿਆਰ ਬਣਾਈ ਰੱਖਣ। ਦਾਦੀਆਂ ਦਾਦੇ, ਨਾਨੀ ਨਾਨੇ ਜਿਹੜੇ ਆ, ਬਹੁਤ ਮਤਲਬ ਬੱਚਿਆਂ ਨਾਲ ਪਿਆਰ
ਹਾਂਜੀ।
ਤੇ ਕਹਾਣੀਆਂ ਸੁਣਾਉਂਦੇ ਨੇ ਬੱਚਿਆਂ ਨੂੰ, ਚੰਗੀਆਂ ਸਿੱਖਿਆ ਦਿੰਦੇ ਨੇ। ਤੇ ਪੇਰੈਂਟਸ ਵੀ ਚਲੋ ਦਾਦੀ ਦਾਦੇ ਨਾਲ ਪਿਆਰ ਕਰਨ ਤੇ ਆਪਣੇ ਘਰ 'ਚ ਪਰਿਵਾਰ ਛੋਟਾ ਜਿਹਾ ਹੁੰਦਾ ਅੱਜ ਕੱਲ੍ਹ ਤਾਂ, ਬਹੁਤ ਬੜਾ ਨਹੀਂ ਹੈ, ਛੋਟਾ ਛੋਟਾ ਪਰਿਵਾਰ ਹੈ। ਛੋਟੇ ਪਰਿਵਾਰ ਨਾਲ ਪਿਆਰ ਬਣਾ ਕੇ ਰੱਖਣ ਤੇ ਬਹੁਤ ਅੱਛਾ ਲੱਗੇਗਾ ਤੇ ਜ਼ਿੰਦਗੀ ਬਣੇਗੀ, ਬੱਚੇ ਵੀ ਅੱਗੋਂ ਸਿੱਖਣਗੇ ਇਹੋ ਹੀ ਕੁਛ। ਬੱਚਿਆਂ ਨੂੰ ਬਾਹਰ ਭੇਜੋ ਭਾਵੇਂ ਪੰਜਾਬ 'ਚ ਰੱਖੋ, ਤੇ ਬੱਚੇ ਦਾਦੀ ਦਾਦੇ ਨਾਲ ਵੀ ਪਿਆਰ ਕਰਨ ਤੇ ਦਾਦੀਆਂ ਦਾਦੇ ਵੀ ਆਪਣੇ ਬੱਚਿਆਂ ਨਾਲ ਪਿਆਰ ਕਰਨ। ਇੱਕ ਇੱਕ ਬੱਚਾ ਹੈ, ਬਾਹਰ ਭੇਜ ਕੇ ਤੇ ਕੋਈ ਫਾਇਦਾ ਨਹੀਂ ਬੱਚਿਆਂ ਨੂੰ। ਤੇ ਜੇ ਕਿਸੇ ਨੇ ਭੇਜਣਾ ਹੈ ਬੱਚੇ ਨੂੰ, ਤੇ ਬੱਚੇ ਵੀ ਨਾਲ ਆਪਣੇ ਪਰਿਵਾਰ ਨੂੰ ਲੈ ਕੇ ਜਾਣ, ਕਿ ਪਰਿਵਾਰ ਨਾ ਪਿੱਛੇ ਛੱਡ ਕੇ ਜਾਣ। ਬ- ਦਾਦੀਆਂ ਦਾਦੇ ਰੋ ਰੋ ਕੇ ਤੇ ਪਤਾ ਆਪਣਾ ਪਰੇਸ਼ਾਨ ਹੋ ਹੋ ਕੇ ਤੇ ਆਪਣੀ ਜ਼ਿੰਦਗੀ ਅੱਧੀ ਖਤਮ ਕਰ ਛੱਡਦੇ ਨੇ। ਤੇ ਮੈਂ ਤੇ ਦੋਨੋਂ ਪੋਤਰੀਆਂ ਪਾਈਆਂ, ਅੱਗੋਂ ਪੋਤਰਾ ਵੀ ਇਹੀ ਸਕੂਲ 'ਚ ਪਾਵਾਂਗੇ। ਧੰਨਵਾਦ।
Advance booking?
Advance.
ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਜੀ ਪ੍ਰੋਗਰਾਮ ਅੱਜ ਦਾ?
ਬਹੁਤ ਹੀ ਅੱਛਾ ਪ੍ਰੋਗਰਾਮ ਅੱਜ ਦਾ ਲੱਗਾ, ਜੋ ਇਹਨਾਂ ਨੇ ਅੱਜ ਸੈਲੀਬ੍ਰੇਟ ਕੀਤਾ ਹੈ ਗ੍ਰੈਂਡ ਪੇਰੈਂਟਸ ਡੇ, ਜੋ ਕਿ ਬਹੁਤ ਹੀ ਵਧੀਆ ਇੱਕ ਸਾਨੂੰ ਮੈਸੇਜ ਦਿੰਦਾ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਮੋਬਾਈਲਸ ਵਗੈਰਾ ਨਾ ਦੇ ਕੇ ਆਪਣੇ ਦਾਦੀ ਦਾਦੇ ਦੇ ਨਾਲ ਵੱਧ ਤੋਂ ਵੱਧ ਉਹਨਾਂ ਦੀ ਬੋਂਡਿੰਗ ਨੂੰ ਹੋਰ ਇੰਪਰੂਵ ਕਰਨਾ ਚਾਹੀਦਾ ਹੈ, ਕਿ ਵੱਧ ਤੋਂ ਵੱਧ ਉਹ ਆਪਣੇ ਪੇਰੈਂਟਸ ਦੇ ਨਾਲ, ਗ੍ਰੈਂਡ ਪੇਰੈਂਟਸ ਦੇ ਨਾਲ ਟਾਈਮ ਸਪੈਂਡ ਕਰਨ। ਅਤੇ ਬਹੁਤ ਵਧੀਆ ਇਹਨਾਂ ਦਾ ਅੱਜ ਮੈਨੂੰ ਲੱਗਾ ਫੰਕਸ਼ਨ ਕਿ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਸਿਸਟਰ ਸ਼ੋਭਿਤਾ ਦੀ ਅਗਵਾਈ ਹੇਠ ਬਹੁਤ ਹੀ ਅੱਛਾ ਪ੍ਰੋਗਰਾਮ ਅੱਜ ਔਰਗਨਾਈਜ਼ ਕੀਤਾ ਗਿਆ। Thank you.
Programme ਅੱਜ ਮਜ਼ਾ ਆਇਆ?
ਉਹ ਚੰਗਾ ਹੀ ਬੜਾ ਸੋਹਣਾ ਲੱਗਾ। ਜੋ ਬੱਚੇ ਹੋਏ ਤੇ ਮਾਈਆਂ ਦਾਦੀਆਂ ਮਾਂ ਨਾਨੀਆਂ ਨੇ ਨੱਚੇ।
ਬੱਚਿਆਂ ਦੇ ਸਿਰ ਤੇ।
ਬੱਚਿਆਂ ਦੇ ਸਿਰ ਤੇ ਹੀ। ਪਹਿਲੋਂ ਇਹ ਬੱਚੇ ਸੀ ਸਾਈ, ਇਹਨਾਂ ਨੂੰ ਤੇ ਵਾਰੀ ਨਹੀਂ, ਇਹ ਇਹਨਾਂ ਵਾਰੀ ਲੱਗ ਗਈ ਆ।
ਅੱਛਾ, ਤੇ ਕੋਈ ਸੁਨੇਹਾ ਦਓਗੇ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਚਾਹੀਦਾ ਅਗਾਂਹ ਵੀ, ਜਿਹਦੇ ਨਾਲ ਬੱਚਿਆਂ ਦਾ ਦਾਦੀ ਦਾਦੇ ਨਾਨੀ ਨਾਨੇ ਨਾਲ ਪਿਆਰ ਵਧੇ?
ਚੰਗਾ ਭਰਾਵਾ। ਹਾਂ, ਜੋ ਤੁਹਾਡਾ ਹੁਕਮ ਹੈ ਭਲਾ ਹੀ ਆ, ਭਲਾ ਹੀ ਜੋ ਤੁਸੀਂ ਕਰੋ।
ਹਾਂਜੀ sir, it was nice program. ਮੈਂ ਬਹੁਤ ਇੰਪ੍ਰੈਸ ਹੋਈ ਇਸ ਪ੍ਰੋਗਰਾਮ ਤੋਂ ਕਿ ਇਹਦੇ ਵਿੱਚ ਜਿਹੜਾ ਸੀਗਾ ਗ੍ਰੈਂਡ ਪੇਰੈਂਟਸ ਨੂੰ ਇਨਵੋਲਵ ਕੀਤਾ ਗਿਆ। ਬੱਚਿਆਂ ਨੂੰ ਵੈਲਿਊਜ਼ ਆਉਣਗੀਆਂ, ਉਹਨਾਂ ਨੂੰ ਪਤਾ ਚੱਲੇਗਾ ਕਿ ਗ੍ਰੈਂਡ ਪੇਰੈਂਟਸ ਦੀ ਕਿਵੇਂ ਰਿਸਪੈਕਟ ਕਰਨੀ ਹੈ ਔਰ ਉਹਨਾਂ ਨਾਲ ਕਿਵੇਂ ਰਹਿਣਾ ਹੈ। Thank you.
ਤੇ ਕਿੱਥੋਂ ਸੀ? Local local.
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਅੱਛਾ, ਬੜਾ ਮਨ ਖੁਸ਼ ਹੋਇਆ ਵੇਖ ਕੇ। ਬਹੁਤ ਵਧੀਆ ਪ੍ਰੋਗਰਾਮ, ਬਹੁਤ ਵਧੀਆ, ਬੱਚੇ ਬਹੁਤ
ਇਹ ਜਿਹੜੇ ਜਿ- ਜਿੰਨੇ ਵੀ ਆਏ ਸੀਗੇ ਗ੍ਰੈਂਡ ਪੇਰੈਂਟਸ ਜਾਂ ਬੱਚੇ ਸੀ, ਉਹਨਾਂ ਨੂੰ ਕੋਈ ਸੁਨੇਹਾ ਮੈਸੇਜ ਦਓਗੇ ਵੀ ਇਸ ਤਰ੍ਹਾਂ ਦਾ ਸਾਨੂੰ ਅਹ, ਸਿੱਖਿਆ ਲੈਣੀ ਚਾਹੀਦੀ ਆ?
ਸਭ ਬਹੁਤ ਸਭ। ਹਾਂਜੀ, ਪੈਸੇ ਦੇਵਾਂਗੇ ਦੇਵਾਂਗੇ ਸਿੱਖਿਆ ਵੀ ਸਾਨੂੰ ਜਰਾ ਗਾਂਹ
ਕੀ ਕੀ ਮੈਸੇਜ ਦਿੰਦੇ ਆ?
ਦਾਦੀ ਦਾਦੇ ਨੂੰ ਹਮੇਸ਼ਾ ਅੱਗੇ ਰੱਖਣਾ ਚਾਹੀਦਾ।
ਸਭ ਅੱਗੇ ਰੱਖਣਾ ਚਾਹੀਦਾ, ਜਿਹੜੇ ਸੇਵਾ ਪਾਣੀ ਕਰੋ ਦਾਦੀ ਦਾਦੇ ਦੀ, ਚਲੋ ਠੀਕ ਹੈ।
ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਜੀ। ਸ- ਸਭ ਤੋਂ ਮੇਨ ਗੱਲ ਤਾਂ ਇਹ ਆ ਵੀ ਉਹਨਾਂ ਨੇ ਸਿਰਫ ਅੱਜ ਗ੍ਰੈਂਡ ਪੇਰੈਂਟਸ ਨੂੰ ਹੀ ਇਨਵਾਈਟ ਕੀਤਾ ਹੋਇਆ ਸੀਗਾ, ਕਿਉਂਕਿ ਪੇਰੈਂਟਸ ਤਾਂ ਹਰ ਥਾਂ ਅੱਗੇ ਹੁੰਦੇ ਹੁੰਦੇ ਆ, ਦਾਦੀ ਦਾਦੇ ਦਾ ਮੌਕਾ ਕਦੀ ਕਦੀ ਮਿਲਦਾ ਵਾ। ਬਟ ਉਹਨਾਂ ਨੇ ਬਹੁਤ ਵਧੀਆ ਪੇਰੈਂਟਸ ਨੂੰ ਉਹਨਾਂ ਨੇ ਇਨਵਾਈਟ ਕਰਕੇ ਇਹਨਾਂ ਨੂੰ ਦਾਦੀ ਦਾਦੇ ਨੂੰ ਮੌਕਾ ਦਿੱਤਾ, ਨਾਨੀ ਨਾਨੇ ਨੂੰ ਬੁਲਾਇਆ ਤੇ ਵਧੀਆ ਲੱਗਾ ਸਾਨੂੰ ਵੀ ਵੀ ਦਾਦੀ ਦਾਦਾ ਆਣ ਕੇ ਆਪਣੇ ਬੱਚਿਆਂ ਨੂੰ ਦੇਖਿਆ ਉਹਨਾਂ ਨੇ ਤੇ ਉਹਨਾਂ ਦਾ ਮਨ ਖੁਸ਼ ਹੋਇਆ ਵੀ ਅੱਜ ਸਾਨੂੰ ਮੌਕਾ ਮਿਲਿਆ ਸਟੇਜ ਤੇ ਆ ਕੇ ਨੱਚਣ ਦਾ। ਕੁਝ ਲੇਡੀਜ਼ ਸਾਡੇ ਦਾਦੀ ਦਾਦਾ, ਮਦਰ, ਸਾਰੇ ਕੁਝ ਉਹਨਾਂ ਨੇ ਕੀਤਾ ਪ੍ਰੋਗਰਾਮ ਤੇ ਬਹੁਤ ਵਧੀਆ ਹੈ, ਬਹੁਤ ਵਧੀਆ।
ਤੇ ਮੈਸੇਜ ਦੇਣਾ ਚਾਹੋ?
ਅਹ ਬਸ ਇਹੀ ਆ ਵੀ ਹਰੇਕ ਸਕੂਲ ਦੇ ਵਿੱਚ ਸਟੱਡੀ ਦੇ ਨਾਲ ਨਾਲ ਵੀ ਪਰਫਾਰਮੈਂਸ ਵੀ ਕੀਤੀ ਜਾਣੀ ਚਾਹੀਦੀ ਹੈ, ਐਕਟੀਵਿਟੀ ਸਾਰਾ ਕੁਝ ਕਰਨਾ ਚਾਹੀਦਾ ਵਾ, ਦਾਦੀ ਦਾਦੇ ਨੂੰ ਪਹਿਲ ਦੇਣੀ ਚਾਹੀਦੀ ਆ।
ਐਕਟੀਵਿਟੀਜ਼ ਜਾਂ ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਗੁਰੂ ਕਾ ਬਾਗ ਤੋਂ, ਕੋਟਲੀ ਸੱਕਿਆਂ ਵਾਲੀ।
ਤੇ ਆਪਣਾ ਕਿਹੜੀ ਕਲਾਸ ਦੇ ਬੱਚੇ ਪੜ੍ਹਦੇ?
ਬੱਚੇ ਮੇਰੇ ਅਹ, ਇੱਕ ਬੇਟੀ ਯੂਕੇਜੀ ਚ ਪੜ੍ਹਦੀ ਹੈ ਸੰਜੋਤ ਕੌਰ ਤੇ ਨਰਸਰੀ ਕਲਾਸ 'ਚ ਨਿਮਰਤਜੋਤ ਕੌਰ ਪੜ੍ਹਦੀ।
ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਅੱਜ ਦਾ ਪ੍ਰੋਗਰਾਮ?
ਬੜਾ ਸੋਹਣਾ ਜੀ, ਬਹੁਤਾ ਹੀ ਸੋਹਣਾ ਲੱਗਾ।
ਤੇ ਕੋਈ ਸੁਨੇਹਾ ਦਿਓਗੇ ਵੀ ਇਹ ਇਸ ਤਰ੍ਹਾਂ ਦਾ ਦਾਦੀ ਦਾਦੇ ਨਾਨੀ ਨਾਨੇ ਦਾ ਬੱਚਿਆਂ ਨਾਲ ਇਸ ਤਰ੍ਹਾਂ ਪਿਆਰ ਹੋਣਾ?
ਹਾਂਜੀ, ਦਵਾਂਗੇ ਜੀ, ਜ਼ਰੂਰ ਦਵਾਂਗੇ।
ਮੈਂ ਵੇਖਿਆ ਤੁਸੀਂ ਵੀ ਡੇ ਸਟੇਜ ਤੇ ਨੱਚਣ।
ਹਾਂਜੀ ਹਾਂਜੀ, ਫਿਰ ਤੂੰ ਤੁਸੀਂ ਡਿਊਟੀ ਲਾ ਦਿੱਤੀ ਤੇ ਫਿਰ ਨੱਚਣਾ ਹੀ।
ਪਾਈਆਂ ਬੋਲੀਆਂ? ਠੀਕ ਹੈ। ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਜੀ?
ਠੀਕ ਹੈ ਜੀ, ਬਹੁਤ ਵਧੀਆ ਲੱਗਾ ਪ੍ਰੋਗਰਾਮ, ਸਕੂਲ ਵੀ ਵਧੀਆ, ਠੀਕ ਹੈ।
ਬਹੁਤ ਵਧੀਆ ਲੱਗਾ। ਇੱਥੇ ਆਇਆ ਸਾਨੂੰ ਸੁਨੇਹਾ ਮਿਲਿਆ ਕਿ ਇੱਥੇ ਆ ਬੱਚਿਆਂ ਦਾ ਪ੍ਰੋਗਰਾਮ ਤੇ ਬਹੁਤ ਸਾਨੂੰ ਇੱਥੇ ਆ ਕੇ ਵਧੀਆ ਲੱਗਾ।
ਕਿਸ ਤਰ੍ਹਾਂ ਦਾ Convent School 'ਚ ਫੰਕਸ਼ਨ ਦਾ ਅ, ਲੱਗਾ ਤੁਹਾਨੂੰ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਹਾ।
ਕੁਝ ਕਹਿਣਾ ਚਾਹੋਗੇ?
ਕਹਿਣਾ ਠੀਕ ਹੈ ਜੀ, ਬੱਚੇ ਸਾਡੇ ਪੜ੍ਹਦੇ ਇੱਥੇ, ਬਹੁਤ ਵਧੀਆ ਸਿਸਟਮ ਹੈ, ਹਾਂਜੀ।
ਹੂੰ।
ਬੇਟੀ ਇੱਕ ਹੈ, ਢਾਈਆਂ ਮਹੀਨਿਆਂ ਦੀ, ਤੇ ਉਹਦੀ ਉਹਦੀ ਡੈਥ ਹੋ ਗਈ ਆ। ਤੇ ਮੈਨੂੰ ਆਂਹਦੇ ਵੀ ਇਸ ਸਕੂਲ ਦੇ ਵਿੱਚ ਤੂੰ ਬੱਚਾ ਪੜ੍ਹਾ ਲਏਗੀ? ਤੇ ਮੈਂ ਕਿਹਾ ਮੇਰਾ ਉਤਲਾ ਪਰਮਾਤਮਾ ਪੜ੍ਹਾਉਣ ਵਾਲਾ, ਮੈਂ ਕੁਛ ਨਹੀਂ, ਮੈਂ ਅਚਾਰ ਨਾਲ ਰੋਟੀ ਖਾ ਕੇ ਗੁਜ਼ਾਰਾ ਕਰ ਲਾਂਗੀ। ਮੈਂ ਕਿਹਾ ਮੇਰੇ ਮਨ ਦੀ ਇੱਛਾ ਵੀ ਮੇਰਾ ਚੰਗਾ ਨਾਨੀ ਮੈਨੂੰ ਚੰਗੇ ਸਕੂਲੇ ਪੜ੍ਹਾ ਗਈ ਆ। ਇਹ ਆਂਹਦੀ ਆ ਵੀ ਮੇਰਾ ਦੋਹਤਾ ਚੰਗੇ ਸਕੂਲੇ ਪੜ੍ਹ ਜੇ ਤੇ ਨਾਨੀ ਦਾ ਨਾਂ ਰੋਸ਼ਨ ਕਰ ਦੇ। ਹੁਣ ਮੈਨੂੰ ਦੋਹਤੀ ਵੀ ਦੇਤੀ ਹੈ।
ਕਿਹੜਾ ਪਿੰਡ, ਕਿਹੜਾ ਪਿੰਡ?
ਪਿੰਡ ਹਰਵਾਲ।
ਹਰਦੋਰਵਾਲ।
ਹਾਂਜੀ, ਹਰਦਰਵਾਲ।
ਤੇ ਯਾਨੀ ਕਿ ਇੱਛਾ ਸੀਗੀ ਵੀ ਇੱਥੇ ਪੜ੍ਹਾਈਏ।
ਹਾਂਜੀ।
ਤੇ ਨਾਨੀ ਦੀ ਇੱਛਾ ਵਾ ਕਿ ਬ- ਮੇਰਾ ਬੱਚਾ ਜਿਹੜਾ ਮੇਰਾ ਦੋਹਤਾ ਵਾ, ਉਹ ਚੰਗੀ ਸਿੱਖਿਆ ਲੈ ਕੇ ਤੇ ਉ- ਵੱਡੇ ਅਹੁਦੇ ਤੇ ਪਹੁੰਚੇ।
ਹਾਂਜੀ।
ਤੇ ਇਹਦੀ ਮਦਰ ਜਿਹੜੇ ਸੀ, ਉਹ ਕਦੋਂ ਪੂਰੇ ਹੋ ਗਏ ਸੀ?
ਇਹ ਇਹਨਾਂ ਦਾ ਦ- ਮਤਲਬ ਨਹੀਂ, ਮੇਰੇ ਆਪਣੀ ਬੇਟੀ, ਇਹ ਜਿਹੜਾ ਮੇਰਾ ਮਦਰ ਹੈ ਵੀ ਗੁੜੀਆ ਦਾ ਪਿਓ ਸੀ, ਉਹ ਪੂਰੇ ਹੋ ਗਏ, ਢਾਈਆਂ ਮਹੀਨਿਆਂ ਦੀ ਸੀ।
ਕਦੋਂ ਕਦੋਂ ਡੈਥ ਹੋਈ ਸੀ? ਕਿੰਨੇ ਚਿਰ ਦਾ ਸੀ ਇਹ? ਅੱਛਾ।
ਤੇ ਇਹਦੇ ਸਿਰ ਤੇ ਮੈਂ ਗੁ- ਗੁੜੀਆ ਦੇ ਸਿਰ ਤੇ ਮੈਂ ਉਮਰ ਕੱਟ ਲਈ ਹੈ ਤੇ ਬਹੁਤ ਮੈਨੂੰ ਖੁਦਾ ਦੇ ਇਹਨਾਂ ਇਹਨਾਂ ਦਾ ਜੀਏ।
ਨਹੀਂ, ਯਾਨੀ- ਅੱਛਾ, ਠੀਕ ਹੈ।